ਭਰਾ ਦੇ ਉੱਤੇ ਹੋਏ ਐਕਸ਼ਨ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਖ ਹੀ ਦਿੱਤਾ ਕਿ ਤੂੰ ਕਿਹੜੇ ਖੇਤ ਦੀ ਮੂਲੀ ਐ, ਤੂੰ ਕੀ ਇਸ ਪਰਿਵਾਰ ਦਾ ਵਿਗਾੜੇਗਾ? ਤੇਰੇ ਤੋਂ ਪਹਿਲਾਂ ਵੱਡੇ ਵੱਡਿਆਂ ਨੇ ਇਸ ਪਰਿਵਾਰ ਨੂੰ ਡਰਾਉਣ ਦੀਆਂ, ਧਮਕਾਉਣ ਦੀਆਂ ਬੇਹੱਦ ਕੋਸ਼ਿਸ਼ਾਂ ਕੀਤੀਆਂ, ਇਹ ਪਰਿਵਾਰ ਕਿਸੇ ਦੇ ਅੱਗੇ ਨਹੀਂ ਝੁਕਿਆ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਮੁਲਾਜ਼ਮਾਂ ਨੂੰ, ਮੀਡੀਆ ਨੂੰ, ਵਿਰੋਧੀ ਧਿਰ ਜਿਹੜੀ ਹੈਗੀ ਹੈ ਕਾਂਗਰਸ ਨੂੰ ਡਰਾ ਕੇ ਬਿਠਾ ਦਿੰਦੇ ਹੋ, ਇਹ ਪਰਿਵਾਰ ਤੁਹਾਡੇ ਤੋਂ ਡਰਨ ਵਾਲਾ ਨਹੀਂ ਹੈਗਾ। ਤੁਹਾਡੇ ਕੋਲ ਜਿੰਨਾ ਜ਼ੋਰ ਲੱਗਦਾ ਤੁਸੀਂ ਲਾ ਲਿਓ, ਕਿਉਂਕਿ ਕੁਝ ਜਿਹੜਾ ਸਮਾਂ ਰਹਿ ਚੁੱਕਿਆ, 1.5 ਸਾਲ ਬਾਅਦ ਜਦੋਂ ਵੋਟਾਂ ਹੋਣਗੀਆਂ ਤਾਂ ਉਸ ਤੋਂ ਬਾਅਦ ਤੁਸੀਂ ਪੰਜਾਬ ਛੱਡ ਕੇ ਵਿਦੇਸ਼ ਨਾ ਭੱਜਿਓ, ਇੱਥੇ ਸਾਰਾ ਹਿਸਾਬ ਕਿਤਾਬ ਕਰਾਂਗੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ akali dal ਦੇ ਵੱਲੋਂ ਜਿਸ ਤਰ੍ਹਾਂ ਉਹਨਾਂ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਕਿਉਂਕਿ bikram singh majithia ਦੇ ਉੱਤੇ ਵਿਜੀਲੈਂਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਕਾਰਵਾਈ ਕਰਨ ਤੋਂ ਬਾਅਦ ਉਹਨਾਂ ਦੇ ਕੁਝ ਟਿਕਾਣਿਆਂ ਦੇ ਉੱਤੇ ਜਿਹੜੀ ਹੈ ਰੇਡ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹਨੂੰ ਹਿਰਾਸਤ 'ਚ ਲਿਆ ਜਾਂਦਾ ਹੈ। ਹਿਰਾਸਤ ਤੋਂ ਬਾਅਦ ਵਿਜੀਲੈਂਸ ਨਾਲ ਲੈ ਗਈ ਹੈ ਤੇ ਉਸ ਤੋਂ ਬਾਅਦ bikram singh majithia ਨੂੰ ਲੈ ਕੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਕੀ ਕੁਝ ਕਿਹਾ, ਤੁਹਾਨੂੰ ਪਹਿਲਾਂ ਉਹ ਸੁਣਾ ਦਿੰਦੇ ਹਾਂ ਕਿ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰ ਕਿਵੇਂ ਮਾਰੀ ਹੈ।
ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਵਾਰ ਫੇਰ ਸਾਡੇ ਡਮੀ ਆਗੂ ਨੇ ਆਪਦੀ ਬੁਜ਼ਦਿਲੀ ਦਾ ਪ੍ਰਗਟਾਵਾ ਕੀਤਾ ਹੈਗਾ। ਜਿਹੜਾ bikram majithia ਖੁੱਲ੍ਹ ਕੇ ਇਸ ਦੇ ਸਰਕਾਰ ਦੇ ਕਾਰਨਾਮੇ ਨੂੰ ਜਗ ਜ਼ਾਹਿਰ ਕਰਦਾ ਹੈ, ਇਹਨਾਂ ਦੀ ਕਾਰੀ ਕਰਤੂਤਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਹੈ। ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ, ਭਾਵੇਂ ਇਹਨਾਂ ਦੀ ਕਰਪਸ਼ਨ ਦੀ ਗੱਲਾਂ ਹੋਣ, ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ। ਅੱਜ ਇਹ ਡਮੀ ਆਗੂ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ, ਡਰਾਉਣ ਵਾਸਤੇ, ਜਿਵੇਂ ਸੋਚਦੇ ਡੰਡੇ ਦੀ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਹੈ, ਮੈਂ ਮੀਡੀਆ ਨੂੰ ਡਰਾ ਦਿੰਦਾ ਹੈ, ਮੈਂ ਆਪਣੇ ਵਿਰੋਧੀ ਕਾਂਗਰਸ ਨੂੰ ਡਰਾਈ ਬੈਠਾ ਹਾਂ, ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾ ਦਾਂ। ਮੈਂ ਇਹਨੂੰ ਚੰਗੀ ਤਰ੍ਹਾਂ ਦੱਸਣਾ ਚਾਹੁੰਦੀ ਹਾਂ, ਇਹ ਪਰਿਵਾਰ ਤੇਰੇ ਤੋਂ ਵੱਡੇ ਵੱਡਿਆਂ ਤੋਂ ਨਹੀਂ ਡਰਿਆ, ਤੂੰ ਕਿਹੜੇ ਖੇਤ ਦੀ ਮੂਲੀ ਹੈ? ਲਾ ਲੈ ਜਿੰਨਾ ਜ਼ੋਰ ਲਾਣਾ ਹੈਗਾ। ਅੱਜ ਮੇਰੇ 85 ਸਾਲ ਦੇ ਪਿਓ ਨੂੰ ਤੁਸੀਂ ਸਮਨ ਕਰ ਰਹੇ ਹੋ। ਜਿਹੜੇ ਬੰਦਿਆਂ ਨੇ ਸਾਡੇ ਯੂਪੀ ਬਿਹਾਰ ਕਾਰੋਬਾਰਾਂ 'ਚ 15-15 ਸਾਲਾਂ ਤੋਂ ਕੰਮ ਛੱਡਿਆ ਹੋਇਆ ਹੈਗਾ, 20 ਸਾਲ ਤੋਂ ਛੱਡਿਆ, ਉਹਨਾਂ ਨੂੰ ਜਾ ਕੇ ਉਹਨਾਂ ਦੇ ਪਿੰਡਾਂ ਤੋਂ, ਦੂਜੇ ਸੂਬਿਆਂ ਤੋਂ ਉਹਨਾਂ ਨੂੰ ਤੁਸੀਂ ਦੁਖੀ ਤੰਗ ਕਰ ਰਹੇ ਹੋ। ਲੱਭ ਲਓ, ਵੱਡੇ ਤੋਂ ਪਹਿਲੀ ਸਰਕਾਰ ਨੇ ਵੀ ਪੂਰਾ ਜ਼ੋਰ ਲਾ ਲਿਆ ਸੀਗਾ। ਜਿਹੜੇ ਬੰਦੇ ਨੇ ਕੁਝ ਕੀਤਾ ਨਹੀਂ ਹੈਗਾ, ਕਿੱਥੋਂ ਲੱਭ ਲਓਗੇ? ਨਸ਼ਿਆਂ ਦੀ ਹੱਦ ਪਾਰ ਤੁਸੀਂ ਕੀਤੀ। ਜਿਹੜੇ ਭੋਲੇ ਨੂੰ ਅਸੀਂ ਫੜਿਆ ਸੀਗਾ, ਪਹਿਲੇ ਕਾਂਗਰਸੀਆਂ ਨੇ ਉਹਦੇ ਸਾਥੀ ਛੱਡੇ, ਤੂੰ ਤਾਂ ਉਹਨੂੰ ਹੀ ਛਡਵਾਤਾ। ਤੇ ਪਿੰਡ ਪਿੰਡ ਘਰ ਘਰ ਤਾਂ ਇਹ ਨਸ਼ਾ ਅੱਜ ਕਿਵੇਂ ਕੁੜੀਆਂ ਸੜਕਾਂ 'ਚ ਕਿਵੇਂ ਡਿੱਗਦੀਆਂ ਫਿਰਦੀਆਂ ਨੇ। ਤੇ ਹੁਣ ਤੁਸੀਂ ਆਪ ਕੀ ਖਾਂਦੇ ਪੀਂਦੇ ਹੋ, ਕੀ ਕਰਦੇ ਹੋ, ਜਿਹਦੇ ਕਰਕੇ ਪੰਜਾਬ ਦੇ ਹਰੇਕ ਹੱਕ ਨੂੰ, ਭਾਵੇਂ ਪੰਜਾਬ ਦਾ ਪਾਣੀ ਹੋਏ, ਭਾਵੇਂ ਪੰਜਾਬ ਦੀ ਨੌਕਰੀਆਂ ਹੋਣ, ਭਾਵੇਂ ਪੰਜਾਬ ਦੀ ਰਾਜਧਾਨੀ ਹੋ, ਕਿਹੜੀ ਚੀਜ਼ ਨਾਲ ਤੁਸੀਂ ਸਮਝੌਤਾ ਨਹੀਂ ਕੀਤਾ?
ਤੇ ਤੇਰੇ ਆਕਾ ਨੇ ਤਾਂ ਏਸੀ bikram majithia ਤੋਂ ਘੁਟਨੇ ਟੇਕ ਕੇ ਅਦਾਲਤ ਵਿੱਚ ਲਿਖਤ 'ਚ ਮਾਫੀ ਮੰਗੀ ਸੀ। ਅੱਜ ਰੇਡਾਂ ਕਰਦੇ ਹੋ ਤੁਸੀਂ, ਕਦੇ ਮੇਰੇ ਮਾਪਿਆਂ ਦੇ ਘਰੇ, ਕਦੇ ਮੇਰੇ ਭਰਾ ਦੇ ਘਰੇ, ਕਦੇ ਮੁਲਾਜ਼ਮਾਂ ਦੇ ਘਰੇ, ਅੱਜ ਵਿਕਰਮ ਦੇ ਘਰੇ ਪਹੁੰਚ ਗਏ। ਅਸੀਂ ਤਾਂ ਨਾ ਡਰਨ ਵਾਲੇ, ਲਾਲੇ ਪੂਰਾ ਜ਼ੋਰ ਲਾਣਾ ਹੈ। ਯਾਦ ਰੱਖੀ, ਜਦ ਦੇਸ਼ ਛੱਡ ਕੇ 1.5 ਸਾਲ ਬਾਅਦ ਤੂੰ ਭੱਜਣ ਦੀ ਕੋਸ਼ਿਸ਼ ਕਰੇਗਾ, ਜਿੱਥੇ ਵੀ ਤੂੰ ਹੋਵੇਂ ਉੱਥੇ ਘਸੀਟ ਕੇ ਤੈਨੂੰ ਵਾਪਸ ਲੈ ਕੇ ਆਵਾਂਗੇ। ਤੇ ਸਾਰੇ ਪੰਜਾਬ ਦੇ ਲੋਕਾਂ ਦੇ ਖਿਲਾਫ, ਜਿਹਦੇ ਖਿਲਾਫ ਇਸ ਸਰਕਾਰ ਨੇ ਜ਼ੋਰ ਜ਼ਬਰ ਕੀਤਾ ਹੈ, ਇੱਕ ਇੱਕ ਅਫਸਰ ਨੂੰ, ਇੱਕ ਇੱਕ ਲੀਡਰ ਨੂੰ ਜਵਾਬ ਦੇਣ ਵਾਸਤੇ ਕਟਹਿਰੇ 'ਚ ਖੜਾ ਕਰਾਂਗੇ।
ਦੂਜੇ ਪਾਸੇ bikram singh majithia ਨੇ ਵੀ ਜਦੋਂ ਇਸ ਮਸਲੇ ਤੋਂ ਪਹਿਲਾਂ, ਜਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਣ ਤੋਂ ਪਹਿਲਾਂ ਇੱਕ ਵੀਡੀਓ ਜਾਰੀ ਕੀਤੀ ਹੈ। ਵੀਡੀਓ ਦੇ ਵਿੱਚ ਮੁੱਛਾਂ ਨੂੰ ਤਾਅ ਦਿੰਦੇ ਹੋਏ ਉਹ ਮੁੱਖ ਮੰਤਰੀ bhagwant mann ਨੂੰ ਲਲਕਾਰਦੇ ਹੋਏ ਕਿਤੇ ਨਾ ਕਿਤੇ ਭਵਿੱਖ ਦੇ ਵਿੱਚ ਅੱਗੇ ਟੱਕਰ ਦੇਣ ਦੇ ਲਈ ਆਖ ਗਏ ਨੇ।
ਦੇਖੋ, ਜੋ ਜੋ ਗੱਲਾਂ ਮੈਂ ਤੁਹਾਨੂੰ ਕਹੀਆਂ, ਉਹ ਇੱਕ ਇੱਕ ਗੱਲ ਸੱਚ ਹੁੰਦੀ ਜਾ ਰਹੀ ਹੈ। ਭਗਵੰਤ ਮਾਨ ਦੀ, ਕੇਜਰੀਵਾਲ ਦੀ ਬੁਖਲਾਹਟ ਮੈਨੂੰ ਚੁੱਪ ਕਰਾਉਣ ਲਈ, ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਣ ਲਈ, ਕਿਉਂਕਿ ਬਹੁਤ ਘੱਟ ਬੋਲਦੇ ਆ, ਅੱਜ ਵੇਖਣ ਨੂੰ ਮਿਲੀ। ਅੱਜ ਮੇਰੇ ਤੇ ਕੱਲ ਰਾਤ ਨੂੰ ਵਿਜੀਲੈਂਸ ਦਾ ਪਰਚਾ ਦਰਜ ਕੀਤਾ। ਅੱਜ ਇੱਕ ਇੰਦਰਪਾਲ ਨਾਂ ਦੇ ਡੀਐਸਪੀ, ਜਿਹੜੇ ਆਪਦੇ ਆਪ ਨੂੰ ਕੋਈ ਇੰਟਰੋਡਕਸ਼ਨ ਨਹੀਂ ਦਿੱਤੀ, 50 ਤੋਂ ਵੱਧ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਅਸੀਂ ਸੀਗੇ ਗ੍ਰਹਿ ਵਿਖੇ, ਉੱਥੇ ਧਾਵਾ ਬੋਲਿਆ। ਮੈਂ ਲੋਕਾਂ ਨੂੰ ਮਿਲ ਰਿਹਾ ਸੀ ਸਵੇਰੇ, ਧੱਕੇ ਨਾਲ ਮਾਰ-ਮਾਰ ਠੁੱਡੇ ਅੰਦਰ ਵੜੇ ਆ। ਹਾਂ, ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਹੈ, ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਹਾਂ, ਮਗਰ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ, ਉਹਨਾਂ ਨੂੰ ਫੋਨ ਆ ਰਹੇ ਸੀ ਪਿੱਛੋਂ ਭਗਵੰਤ ਮਾਨ ਦੇ ਜਾਂ ਕੇਜਰੀਵਾਲ ਦੇ ਪਿੱਛੋਂ, ਯੈਸ ਸਰ, ਯੈਸ ਸਰ ਕਰਦੇ ਸੀ ਔਰ ਆ ਕੇ ਇੱਥੇ ਧੱਕੇ ਨਾਲ ਆ ਕੇ ਧੱਕੇਸ਼ਾਹੀ ਸ਼ੁਰੂ ਕੀਤੀ। ਸੀਨੀਅਰ ਅਫਸਰ ਆਏ, ਦੇ ਇੰਟਰਵੀਨ ਔਰ ਉਹਨਾਂ ਨੇ ਕਿਹਾ ਟੋਲਡ, ਦੇਖੋ ਜੋ ਪਰਚਾ ਦਰਜ ਕੀਤਾ ਵੀ ਸਬਮਿਟਡ ਟੂ it. ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਮੈਂ ਪਹਿਲਾਂ ਕਿਹਾ ਸੀਗਾ ਕਿ ਏਡੀਜੀਪੀ ਪਰਮਾਰ ਨੂੰ ਜਦ ਬਦਲਿਆ, ਇਸ ਲਈ ਬਦਲਿਆ ਕਿਉਂਕਿ ਉਹਨੇ ਪਰਚਾ ਵਿਜੀਲੈਂਸ ਦਾ ਨਹੀਂ ਦਰਜ ਕੀਤਾ। ਹੁਣ ਲਾਇਆ ਇਸੇ ਕੰਮ ਲਈ। ਔਰ ਹੁਣ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਦੇ ਘਰ 'ਚ ਕੋਈ ਨਹੀਂ ਆ, ਉੱਥੇ ਟ੍ਰੈਸਪਾਸਿੰਗ ਕਰ ਰਹੇ, ਅੰਦਰ ਵੜ ਗਏ ਆ ਔਰ ਪਲਾਂਟ ਕਰ ਸਕਦੇ ਕੁਝ ਮੇਰੇ ਘਰ 'ਚ, ਇੱਥੇ ਵੀ ਪਲਾਂਟ ਕਰ ਸਕਦੇ। ਪ੍ਰੈਸ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ, ਵਕੀਲਾਂ ਨੂੰ ਧੱਕੇ ਮਾਰੇ ਗਏ ਆ, ਕਾਨੂੰਨ ਦੀ ਹਰ ਤਰੀਕੇ ਦੀ ਧੱਜੀ। ਵਿਜੀਲੈਂਸ ਦਾ ਡੀਏ ਦਾ ਪਰਚਾ ਜੇ ਦਰਜ ਕਰਨਾ ਸੀ, ਨੋਟਿਸ ਦੇ ਦਿੰਦੇ, ਦਰਜ ਕਰ ਦਿੰਦੇ ਜਿਹੜਾ ਦਰਜ ਕਰਨਾ। ਸੋ ਬੜਾ ਕਲੀਅਰ ਹੈ ਕਿ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਬੁਖਲਾਹਟ ਨੇ। ਮਗਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੜਾਈ ਲੜਾਂਗੇ। ਔਰ ਜਿਵੇਂ ਐਨਡੀਪੀਐਸ ਦੇ ਪਰਚੇ 'ਤੇ ਸਰਕਾਰ ਫੇਲ ਹੋਈ, ਮੈਂ ਤੁਹਾਨੂੰ ਕਿਹਾ ਸੀ ਨਿਕੰਮਾ ਪਰਚਾ ਕਰੂੰਗਾ ਔਰ ਡੀਏ ਦਾ ਪਰਚਾ ਨਿਕੰਮਾ ਹੀ।
ਔਰ ਸਿਰਫ ਇਸ ਲਈ ਹੈ ਕਿ ਚੁੱਪ ਕਰਾਓ ਆਪੋਜੀਸ਼ਨ। ਆਪੋਜੀਸ਼ਨ ਨਹੀਂ ਚੁੱਪ ਕਰੂਗੀ। ਪੰਜਾਬ ਦੇ ਲੋਕ ਜਾਗਣ, ਤਗੜੇ ਹੋ ਕੇ ਲੜਾਈ ਲੜਨ। ਔਰ ਮੈਂ ਤੁਹਾਨੂੰ ਅੱਜ ਦੱਸਦਾ, ਬੜੇ ਝੂਠ ਦੱਸੇ ਜਾਣੇ, ਸਭ ਝੂਠ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ। Everything is income tax approved and assessed. ਕਹਾਣੀਆਂ ਵੇਚੀਆਂ ਜਾਣਗੀਆਂ, ਜਿਵੇਂ ਸੁਪਰੀਮ ਕੋਰਟ 'ਚ ਗਏ, ਫੇਲ ਹੋ ਕੇ ਆਏ, ਹਾਈ ਕੋਰਟ 'ਚ ਫੇਲ ਹੋਏ, ਇਸ ਕੇਸ 'ਚ ਵੀ ਫੇਲ ਹੋਣਗੇ। ਮਗਰ ਸੱਚਾਈ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਕਿ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ। ਔਰ ਮੈਂ ਪਹਿਲੇ ਦਿਨ ਕਿਹਾ ਸੀ, bhagwant mann ਆ ਖਲੋਤਾ ਹੀ, ਟੱਕਰਾਂਗੇ ਤੇ I am ਕਾਨੂੰਨ ਨੂੰ ਮੰਨਦੇ, ਸਬਮਿਟਡ, ਮਗਰ ਧੱਕੇਸ਼ਾਹੀ ਦੇ।
ਹੁਣ ਇਹ akali dal ਦੇ ਹੋਰ ਲੀਡਰਾਂ ਦੇ ਵੱਲੋਂ ਵੀ ਇਸ ਮਸਲੇ ਨੂੰ ਲੈ ਕੇ ਇਕਜੁੱਟਤਾ ਦਿਖਾਈ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ bikram singh majithia ਨੂੰ ਬਦਲਾਖੋਰੀ ਦੀ ਨੀਤੀ ਦੇ ਨਾਲ ਜਿਹੜਾ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਉਹਨਾਂ ਦੇ ਉੱਤੇ ਰੇਡ ਕੀਤੀ ਗਈ ਹੈ। ਸੁਖਪਾਲ ਸਿੰਘ ਖਹਿਰਾ ਹੁਣ bikram singh majithia ਦੇ ਹੱਕ ਦੇ ਵਿੱਚ ਡਟਦੇ ਦਿਖਾਈ ਦਿੱਤੇ ਨੇ। ਉਹਨਾਂ ਨੇ ਇਸ ਸਾਰੀ ਘਟਨਾ ਨੂੰ ਬਦਲਾਖੋਰੀ ਦੀ ਰਾਜਨੀਤੀ ਦੱਸਿਆ। ਉਹਨਾਂ ਨੇ ਕਿਹਾ ਕਿ ਮੈਂ bikram singh majithia ਦੇ ਨਾਲ ਹਾਂ, ਕਿਉਂਕਿ ਜਿਸ ਤਰ੍ਹਾਂ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਇਹ ਬੇਹੱਦ ਮੰਦਭਾਗੀ ਹੈ, ਕਿਉਂਕਿ ਉਹਨਾਂ ਨੇ ਇੱਥੋਂ ਤੱਕ ਗੱਲ ਕਹੀ ਹੈ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ bikram singh majithia ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਮੈਂ ਉਸ ਪਰਿਵਾਰ ਨੂੰ ਵੀ ਮਿਲਾਂਗਾ ਤੇ ਜੇਲ੍ਹ ਦੇ ਵਿੱਚ bikram singh majithia ਨੂੰ ਵੀ ਮਿਲ ਕੇ ਆਵਾਂਗਾ।
ਇਦਾਂ ਹੀ ਮੁਗਲਾਂ ਨੇ, ਇਦਾਂ ਹੀ ਅੰਗਰੇਜ਼ਾਂ ਨੇ ਸਾਡੇ ਪੁਰਖਿਆਂ ਦੇ ਉੱਤੇ ਜ਼ੁਲਮ ਕੀਤਾ, ਤਸ਼ੱਦਦ ਕੀਤਾ, ਉਹਦੀ ਆਵਾਜ਼ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਇੱਥੇ ਆਵਾਜ਼ ਪੰਜਾਬ ਦੀ ਕੋਈ ਬੰਦ ਨਹੀਂ ਕਰਾ ਸਕਿਆ। ਮੇਰੀ ਹਮਦਰਦੀ ਆ bikram majithia ਦੇ ਪਰਿਵਾਰ ਨਾਲ, ਇਸ ਕਰਕੇ ਹਮਦਰਦੀ ਆ ਕਿ ਉਹਨਾਂ ਦੇ ਘਰ ਪਰਿਵਾਰ ਆ, ਉਹਦੇ ਪੇਰੈਂਟਸ ਨੇ, ਬਜ਼ੁਰਗ ਨੇ, ਉਹਦੇ ਮਾਤਾ ਔਰ ਪਿਤਾ ਬਜ਼ੁਰਗ ਨੇ, ਉਹਦੀ ਜਿਹੜੀ ਉਹਦੇ ਘਰੋਂ ਉਹਦੀ ਵਾਈਫ ਜਿਹੜੀ ਆ ਇੱਕ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੀ ਆ, ਪੜ੍ਹੀ ਲਿਖੀ ਔਰਤ ਆ ਔਰ ਮਜੀਠੇ ਹਲਕੇ ਦੇ ਲੋਕਾਂ ਨੇ ਉਹਨੂੰ ਐਮਐਲਏ ਚੁਣ ਕੇ ਬਣਾ ਕੇ ਭੇਜਿਆ। ਇਸ ਕਰਕੇ ਜੋ ਕੁਝ ਤੁਸੀਂ ਉਹਦੇ ਨਾਲ ਕਰ ਰਹੇ ਹੋ ਇਹ ਬਹੁਤ ਦੁਖਦਾਈ ਆ। ਮੇਰੀ ਦਿਲੋਂ ਹਮਦਰਦੀ ਉਹਨਾਂ ਦੇ ਨਾਲ ਆ ਔਰ ਮੈਂ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਵੀ ਕਰਦਾ ਕਿ ਪ੍ਰਮਾਤਮਾ ਪੰਜਾਬ ਦੇ ਲੋਕਾਂ ਨੂੰ ਸ਼ਕਤੀ ਇਹ ਦੇ ਕਿ ਅਸੀਂ ਇਸ ਗੁਲਾਮੀ ਦੇ ਜੂਲੇ ਨੂੰ ਲਾਹ ਸਕੀਏ। ਇਹ ਜਿਹੜੀਆਂ ਸਾਡੇ ਉੱਤੇ ਇਹਨਾਂ ਨੇ ਗੁਲਾਮੀ ਦੀਆਂ ਜੋ ਇਹਨਾਂ ਨੇ ਸਾਡੇ ਤੇ ਡਾਕਾ ਮਾਰਿਆ ਵਾ, ਇਸ ਤੋਂ ਅਸੀਂ ਆਜ਼ਾਦ ਕਰ ਸਕੀਏ ਪੰਜਾਬ ਨੂੰ ਔਰ ਆਪਣੇ ਪੰਜਾਬ ਨੂੰ ਦੁਬਾਰਾ ਲੀਹਾਂ ਤੇ ਲਿਆ ਸਕੀਏ ਤੇ ਰੂਲ ਆਫ ਲਾਅ ਐਸਟੈਬਲਿਸ਼ ਕਰ ਸਕੀਏ। ਅੱਜ ਰੂਲ ਆਫ ਲਾਅ ਨਹੀਂਗਾ, ਜੰਗਲ ਦਾ ਰਾਜ ਆ ਅਤੇ ਪੁਲਿਸ ਸਟੇਟ ਆ। ਮੈਂ ਸਭ ਨੂੰ ਅਪੀਲ ਕਰੂੰਗਾ, ਜਦੋਂ ਵੀ ਕਿਤੇ ਕੋਈ ਕਾਲ ਦੇਣ ਇਹ ਹੁੰਮ ਹੁਮਾ ਕੇ ਇਹਨਾਂ ਦੀ ਮਦਦ ਤੇ ਪਹੁੰਚ ਕੇ ਤੇ ਲੋਕ, ਕਿਉਂਕਿ ਦੇਖੋ ਲੋਕ ਰਾਜ ਵਿੱਚ ਜਨਤਾ ਦੀ ਆਵਾਜ਼ ਬਹੁਤ ਭਾਰੀ ਹੁੰਦੀ ਆ, ਬਹੁਤ ਵੱਡੀ ਹੁੰਦੀ। ਤੁਸੀਂ ਦੇਖਿਆ ਅੱਗੇ ਲੋਕਾਂ ਨੇ ਇਦਾਂ ਦੇ ਫਰਜ਼ੀ ਜਿਹੜੇ ਇਹਨਾਂ ਨੇ ਮੁਕੱਦਮੇ ਬਣਾਏ ਸੀ, ਜਿਹੜੇ ਐਕਟਿਵਿਸਟ ਸੀਗੇ ਉਹਨਾਂ ਨੂੰ ਛੁਡਵਾਇਆ ਵਾ ਇਕੱਠ ਕਰ ਕਰਕੇ, ਔਰ ਜੋ ਕੁਝ ਇਹਨਾਂ ਨੇ ਪਿੱਛੇ ਕੀਤਾ ਇਹ ਤੋਂ ਕੋਈ ਸਬਕ ਨਹੀਂ ਸਿੱਖਿਆ। ਜਾਂ ਤਾਂ ਕੇਜਰੀਵਾਲ ਤੇ ਸਿਸੋਡੀਆ ਤੇ bhagwant mann ਉਧਰ ਬੀਜੇਪੀ ਨੂੰ ਕੋਸਣਾ ਬੰਦ ਕਰ ਦਿਓ, ਉੱਥੇ ਤਗੜੇ ਹੋ ਕੇ ਇਹ ਕਹੋ ਕਿ ਅਸੀਂ ਬੇਈਮਾਨ ਹੈ, ਸਾਡੇ ਖਿਲਾਫ ਕਾਰਵਾਈ ਹੋ ਰਹੀ ਹੈ, ਤੇ ਫਿਰ ਇੱਥੇ ਜੋ ਮਰਜ਼ੀ ਤੁਸੀਂ ਕਰੀ ਚੱਲਿਓ। ਔਰ ਮੈਂ ਸਮਝਦਾ ਕਿ ਇਹ ਜਿਹੜਾ ਦੌਰ ਹੈ ਇਹਨਾਂ ਦਾ, ਇਹ ਹੁਣ ਦੁਬਾਰਾ ਹੋਰਨਾਂ ਲੋਕਾਂ ਦੇ ਉੱਤੇ ਵੀ ਇਹ ਇਦਾਂ ਦੇ ਝੂਠੇ ਰੇਡ, ਫਰਜ਼ੀ ਮੁਕੱਦਮੇ, ਜੇਲ੍ਹਾਂ, ਇਹਨਾਂ ਦੀ ਮਨ ਨੂੰ ਸ਼ਾਂਤੀ ਮਿਲਦੀ ਜਦੋਂ ਬੰਦਾ ਕੋਈ ਜੇਲ੍ਹ ਚਲ ਜਾਂਦਾ। ਮੈਨੂੰ ਜੇਲ੍ਹ ਸੁੱਟਿਆ, ਤੁਸੀਂ ਹੈਰਾਨ ਹੋਵੋਗੇ ਕਿ ਚਲੋ ਜਿਹੜਾ ਬਾਹਰਲਾ ਕੰਪਾਊਂਡ ਹੁੰਦਾ ਨਾ, ਜਿਹੜੀ ਜੇਲ੍ਹ 'ਚ ਮੈਨੂੰ ਰੱਖਿਆ ਸੀਗਾ, ਉੱਥੇ ਤਾਂ ਸੀਸੀਟੀਵੀ ਲਾਉਂਦੇ ਨੇ। ਹਾਲਾਂਕਿ ਮੈਂ ਤਾਂ ਅੰਦਰ ਇਕੱਲਾ ਹੀ ਸੀਗਾ, ਪਰ ਮੇਰੇ ਉਸ ਕੰਪਾਊਂਡ ਦੇ ਵਿੱਚ ਬਾਹਰ ਤਾਂ ਸੀਸੀਟੀਵੀ ਲਾਇਆ ਸੀ, ਕੋਈ ਪ੍ਰੋਬਲਮ ਨਹੀਂ। ਜਿਹੜੀ ਬੈਰਕ ਦੇ ਵਿੱਚ ਮੈਨੂੰ ਰੱਖਿਆ ਸੀਗਾ, ਉਹਦੇ ਅੰਦਰ ਲਾਇਆ ਸੀ ਕੈਮਰਾ। ਤੇ ਮੈਨੂੰ ਲੱਗਦਾ ਜਦੋਂ ਮੈਨੂੰ ਅੰਦਰ ਦੇਖਦੇ ਹੋਣਗੇ ਭੁੰਜੇ ਪਏ ਨੂੰ, ਜਾਂ ਜਿਹੜੀ ਉਹ ਜਿਹੜੀ ਸੀਖਾਂ ਦੇ ਰਾਹੀਂ ਰੋਟੀ ਮਿਲਦੀ ਆ, ਜਾਂ ਉੱਥੇ ਜੋ ਅਸੀਂ ਕਰ ਰਹੇ ਸੀਗੇ, ਉਹ ਮੈਨੂੰ ਲੱਗਦਾ ਕਿ ਜੇਲ੍ਹ ਵਾਲੇ ਕਲਿੱਪ ਬਣਾ ਬਣਾ ਕੇ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਭੇਜਦੇ ਹੋਣੇ ਆ ਤੇ ਉਸ ਨੂੰ ਇੰਜੋਏ ਕਰਦੇ ਨੇ। ਯਾਦ ਰਹੇ, ਇਹ ਰਾਜ ਸਦਾ ਨਹੀਂ ਰਹਿੰਦਾ, ਇਹ ਬਦਲਣਾ ਵਾ। ਔਰ ਜਿੱਦਣ ਬਦਲਿਆ, ਇਹਨਾਂ ਹੀ ਬੰਦਿਆਂ ਨੇ, ਆ ਜਿਹੜੇ ਵਿਜੀਲੈਂਸ ਦੇ ਬਿਕਰਮ ਦੇ ਘਰ ਗਏ ਨੇ ਨਾ, ਇਹਨਾਂ ਬੰਦਿਆਂ ਨੇ ਹੀ ਤੁਹਾਨੂੰ ਵੀ ਜਾ ਕੇ ਗ੍ਰਿਫਤਾਰ ਕਰਕੇ ਇਸੇ ਤਰ੍ਹਾਂ ਜੇਲ੍ਹਾਂ ਵਿੱਚ ਸੁੱਟਣਾ। ਹਲੇ ਵੀ ਸਮਾਂ ਵਾ, ਸੁਧਰ ਜਾਓ ਔਰ ਉਸ ਵਾਹਿਗੁਰੂ ਅਕਾਲ ਪੁਰਖ ਈਸ਼ਵਰ ਅੱਲਾ ਰੱਬ ਗੋਡ ਉਹ ਤੋਂ ਡਰੋ, ਉਹਦਾ ਭੈ ਕਰੋ। ਨਾ ਤਾਂ ਤੁਸੀਂ ਤਾਂ ਜ਼ਿੰਦਗੀ ਇੱਥੇ ਰਹਿਣਾ ਵਾ ਤੇ ਨਾ ਤੁਹਾਡਾ ਰਾਜ ਤਾਂ ਜ਼ਿੰਦਗੀ ਰਹਿਣਾ ਵਾ। ਸਮਾਂ ਪਰਿਵਰਤਨ, ਸਮਾਂ ਬਹੁਤ ਬਲਵਾਨ ਹੁੰਦਾ ਵਾ, ਸਮਾਂ ਬਦਲਦਾ ਰਹਿੰਦਾ ਵਾ। ਥੋੜਾ ਜਿਹਾ ਅੰਦਰ ਆਪਣੀ ਅਕਲ ਨੂੰ ਹੱਥ ਮਾਰ ਕੇ ਇਹਨਾਂ ਕੰਮਾਂ ਤੋਂ ਗੁਰੇਜ਼ ਕਰੋ। ਔਰ ਮੈਂ ਕਹੂੰਗਾ ਕਿ ਹਲੇ ਵੀ ਸਮਾਂ ਵਾ, ਇਹ ਸਾਰੇ ਝੂਠੇ ਮੁਕੱਦਮੇ ਨੂੰ ਵਾਪਸ ਲਵੋ। ਹਾਂ, ਅਗਰ ਤੁਹਾਡਾ ਕੋਈ ਮੁਕੱਦਮਾ ਬਣਦਾ ਵਾ, ਤੁਸੀਂ ਚਲਾਨ ਪੇਸ਼ ਕਰ ਦਿਓ ਅਦਾਲਤ ਵਿੱਚ, ਜੋ ਤੁਸੀਂ ਤੱਥ ਇਕੱਠੇ ਕੀਤੇ ਨੇ ਉਹਦੀ ਵੇਰਵਾ, ਉਹਦੀ ਪ੍ਰਾਪਰਟੀ ਦਾ, let the court decide, ਨਾ ਕਿ ਤੁਸੀਂ। ਅੱਜ ਕੀ ਹੋ ਰਿਹਾ ਕਿ ਪੰਜਾਬ ਦੇ ਵਿੱਚ ਪੁਲਿਸ ਵੀ ਭਗਵੰਤ ਮਾਨ ਤੇ ਕੇਜਰੀਵਾਲ ਆ, ਪ੍ਰੋਸੀਕਿਊਸ਼ਨ ਵੀ ਭਗਵੰਤ ਮਾਨ ਤੇ ਕੇਜਰੀਵਾਲ ਆ, ਤੇ ਜੱਜ ਦਾ ਰੋਲ ਵੀ ਭਗਵੰਤ ਮਾਨ ਤੇ ਕੇਜਰੀਵਾਲ ਨੇ ਆਪੇ ਹੀ ਲੋਕਾਂ ਨੂੰ। ਔਰ ਮੈਨੂੰ ਲੱਗਦਾ ਕਿ ਵਿਕਰਮ ਦੇ ਖਿਲਾਫ ਹੁਣ ਬਹੁਤ ਅਨਾਪ ਸ਼ਨਾਪ ਫਾਲਸ ਪ੍ਰੋਪੇਗੈਂਡਾ ਕਰਨਗੇ, ਉਹ ਮੰਨਣ ਦੀ ਲੋੜ ਨਹੀਂ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਇਹ ਕੋਈ ਗੱਲ ਕਹਿਣੀ ਕਿ ਸਾਰੇ ਝੂਠਾ ਪ੍ਰੋਪੇਗੈਂਡਾ ਆਪਣੇ ਵਿਰੋਧੀਆਂ ਖਿਲਾਫ ਕੀਤਾ। ਬਸ ਮੈਨੂੰ ਦੁੱਖ ਹੋਇਆ ਸੀਗਾ ਤਾਂ ਮੈਂ ਸੋਚਿਆ ਕਿ ਮੇਰਾ ਫਰਜ਼ ਬਣਦਾ ਔਰ ਮੈਂ ਜਾ ਕੇ ਅਗਰ ਉਹਨੂੰ ਗ੍ਰਿਫਤਾਰ ਕਰਦੇ, ਮੈਂ ਜਾ ਕੇ ਜੇਲ੍ਹ 'ਚ ਵੀ ਮਿਲ ਕੇ ਆਉਂਗਾ ਔਰ ਪਰਿਵਾਰ ਨੂੰ ਵੀ ਪਿੱਛੋਂ ਮਿਲ ਕੇ ਆਉਂਗਾ।
ਸੋ ਤੁਹਾਨੂੰ ਕੀ ਲੱਗਦਾ ਕਿ bikram singh majithia ਦੇ ਉੱਤੇ ਜੋ ਕੁਝ ਕਾਰਵਾਈ ਕੀਤੀ ਗਈ ਹੈ, ਇਸ ਦੇ ਵਿੱਚ ਤੁਹਾਡੇ ਮੁਤਾਬਿਕ ਕੀ ਹੈ ਕਿ bikram singh majithia ਜ਼ਿੰਮੇਵਾਰ ਨੇ ਕਿ ਦੋਸ਼ੀ ਨੇ, ਜਾਂ ਫਿਰ ਉਹਨਾਂ ਦੇ ਉੱਤੇ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।